ਪਿੰਡ ਵਿੱਚ ਰਾਜਵੀਰ ਨਾਮ ਦਾ ਇੱਕ ਆਦਮੀ ਰਹਿੰਦਾ ਸੀ ਤੇ ਜਦੋਂ ਵੀ ਕੋਈ ਉਸ ਕੋਲੋਂ ਮਦਦ ਲੈਣ ਲਈ ਆਉਂਦਾ ਤਾਂ ਹਰ ਕਿਸੇ ਨੂੰ ਕਹਿ ਦਿੰਦਾ ਸੀ ਕਿ ਅੱਜ ਨਹੀਂ, ਫੇਰ ਆਈਂ, ਮੇਰੇ ਕੋਲ ਸਮਾਂ ਨਹੀਂ ਹੈ। ਉਹ ਕਿਸੇ ਦੀ ਵੀ ਮਦਦ ਨਹੀਂ ਸੀ ਕਰਦਾ। ਇੱਕ ਦਿਨ ਉਸ ਦੇ ਗੁਆਂਢ ਦੇ ਵਿੱਚ ਇੱਕ ਮਾਂ ਨੇ ਆਪਣੀ ਧੀ ਦੀ ਫੀਸ ਭਰਨੀ ਸੀ ਤੇ ਉਹ ਜਦੋਂ ਉਸ ਕੋਲ ਆਈ ਤੇ ਉਸਨੇ ਕਿਹਾ, "ਭਰਾ ਜੀ, 2 ਦਿਨ ਲਈ ਪੈਸੇ ਦੇ ਦੇਵੋ।" ਤੇ ਰਾਜਵੀਰ ਨੇ ਇਹ ਸੁਣ ਕੇ ਦਰਵਾਜ਼ਾ ਬੰਦ ਕਰ ਲਿਆ। ਇਸੇ ਤਰ੍ਹਾਂ ਨਾਲ ਸਮਾਂ ਲੰਘਦਾ ਗਿਆ। ਇੱਕ ਦਿਨ ਰਾਜਵੀਰ ਦੇ ਪੁੱਤਰ ਦੀ ਤਬੀਅਤ ਬਹੁਤ ਖਰਾਬ ਹੋ ਗਈ ਤੇ ਉਸ ਨੂੰ ਹਸਪੀਟਲ ਵਿੱਚ ਐਡਮਿਟ ਕਰਵਾਉਣਾ ਪਿਆ। ਜਿਵੇਂ ਹੀ ਹਸਪੀਟਲ ਵਿੱਚ ਐਡਮਿਟ ਕਰਵਾਇਆ ਤੇ ਡਾਕਟਰ ਨੇ ਕਿਹਾ ਕਿ ਤੁਰੰਤ ਹੀ ਪੈਸੇ ਜਮ੍ਹਾਂ ਕਰਵਾਉਣੇ ਪੈਣਗੇ ਤੇ ਪੈਸਿਆਂ ਦੀ ਰਕਮ ਕੁਝ ਜ਼ਿਆਦਾ ਸੀ। ਰਾਜਵੀਰ ਕੋਲ ਇੰਨੇ ਪੈਸੇ ਨਹੀਂ ਸੀ। ਹੁਣ ਰਾਜਵੀਰ ਉਹਨਾਂ ਹੀ ਗਲੀਆਂ ਦੇ ਵਿੱਚ ਫਿਰਦਾ ਰਿਹਾ ਤੇ ਉਹੀ ਦਰਵਾਜ਼ੇ ਖੜਕਾਉਂਦਾ ਰਿਹਾ, ਪਰ ਹਰ ਪਾਸਿਓਂ ਉਸ ਨੂੰ ਇੱਕੋ ਹੀ ਜਵਾਬ ਮਿਲਿਆ ਕਿ ਅੱਜ ਨਹੀਂ, ਫੇਰ ਆਈਂ, ਸਾਡੇ ਕੋਲ ਸਮਾਂ ਨਹੀਂ ਹੈ। ਇਹ ਸੁਣ ਕੇ ਅੱਜ ਰਾਜਵੀਰ ਨੂੰ ਅਹਿਸਾਸ ਹੋ ਗਿਆ ਸੀ ਔਰ ਉਸ ਨੂੰ ਸਮਝ ਆ ਗਈ ਸੀ ਕਿ ਜੋ ਦਰਦ ਉਸਨੇ ਦੂਜਿਆਂ ਨੂੰ ਦਿੱਤੇ ਨੇ, ਉਹੀ ਦਰਦ ਉਸ ਨੂੰ ਅੱਜ ਮਿਲ ਰਹੇ ਨੇ। So moral of the story ਇਹੀ ਹੈ ਕਿ ਇਹ ਜੋ ਦੁਨੀਆ ਹੈ, ਇਹ ਸ਼ੀਸ਼ੇ ਵਾਂਗ ਹੈ। ਇਸ ਵਿੱਚ ਜੋ ਆਪਾਂ ਦਿਖਾਵਾਂਗੇ, ਉਹੀ ਆਪਾਂ ਨੂੰ ਵਾਪਸ ਮਿਲੇਗਾ। ਸਿੰਪਲ ਜਿਹੇ ਸ਼ਬਦਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇੱਕ ਹੱਥ ਕਰ ਤੇ ਦੂਜੇ ਹੱਥ ਭਰ। ਮਤਲਬ ਅਗਰ ਆਪਾਂ ਕਿਸੇ ਨੂੰ ਦੁੱਖ ਦਿੰਨੇ ਹਾਂ ਤਾਂ ਉਹ ਦੁੱਖ ਦੁੱਗਣੇ ਹੋ ਕੇ ਮੁੜਦੇ ਨੇ ਤੇ ਜੇ ਕਿਸੇ ਨੂੰ ਆਪਾਂ ਸੁੱਖ ਦਿੰਨੇ ਹਾਂ ਤਾਂ ਉਹ ਸੁੱਖ ਵੀ ਆਪਾਂ ਨੂੰ ਦੁੱਗਣਾ ਹੋ ਕੇ ਮਿਲਦਾ ਹੈ। ਸੋ ਜੇ ਸਟੋਰੀ ਚੰਗੀ ਲੱਗੀ ਹੋਵੇ, ਇਸ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ। Thank you.